ਕੀ ਹੋਇਆ ਜੇ ਪੱਤ ਚੜਾਈ ਜੋ ਅਗਲੀ ਰੋਤੀ ਵਿੱਚ ਯਕੀਨ ਰੱਖੀ ਮੈਂ ਲੱਤ ਖਿਲੇ ਆਉਣਾ ਕਿਥੋਂ ਕਲਮਾ ਤੁਹਾਨੂੰ ਲਾਂਝੋ ਜਮੀਨ ਰੱਖੀ ਆ 6 ਫੁੱਟ ਜਮੀਨ ਲੈ ਸਰ ਗੱਲ ਕਰਦੇ ਸੀ ਭਗਵਾਨ ਤੋਂ ਪੰਜਾਬੀ ਮਾਂ ਬੋਲੀ ਚ ਆਪਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ ਆਪਾਂ ਲੈ ਕੇ ਆਉਣੀ ਹੈ ਲੱਗ ਕੇ ਜੀ ਮੈਂ ਸਰਕਾਰ ਕੋਲੋਂ ਜੋ ਕਰੂੰਗਾ ਤੁਸੀਂ ਕਹੋਗੇ ਨਾ ਕਰਾਂਗਾ ਪਾਤਰ ਪਾਤਰ अवार्ड ਸ਼ੁਰੂ ਕਰਾਂਗੇ ਸਰਹਰਜਨ अवार्ड ਹੈ ਉਹ ਖੇਡਾਂ ਵਾਸਤੇ ਤੇ ਪਦਮਸ਼ਰੀ ਹੈ ਉਹ ਕਲਾ ਵਾਸਤੇ ਅਸੀਂ ਪੰਜਾਬ ਦੇ ਵਿੱਚ ਪਾਤਰ अवार्ड ਸ਼ੁਰੂ ਕਰਾਂਗੇ 7ਵੀਂ 8ਵੀਂ ਕਲਾਸ ਦੇ ਬੱਚੇ ਵੀ ਇਹ ਤੱਕ ਨੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਇਹਨਾਂ ਦੀ ਯਾਦ ਵਿੱਚ ਜੋ ਵੀ ਮੈਨੂੰ ਮਿਲਿਆ ਨਵੇਸ਼ ਸ਼ਾਇਰ ਦੋਸਤਾਂ ਨੇ ਕ੍ਰਮਨ ਸਾਰਾ ਮਨਸਾ ਤੇ ਰੱਖਦਾ ਹਾਂ ਜੇ ਨਾ ਤਾਂ ਕੁਝ ਵੀ ਬਣਾ ਰਿਹਾ ਕੋਈ ਨਯਾਬੀ ਮਾਮਲੀ ਦੀ ਸੇਵਾ ਹੀ ਹੋ ਗੋ। ਕਾ ਨਾ ਕਰੋ ਬਾਈ ਹੌਲੀ ਪਿੱਛੇ ਇਸ ਤਰ੍ਹਾਂ ਬੇਡਾ ਸੁਣਨਾ ਹੋ ਗਿਆ। ਨਯਾਬੀ ਮਾਮਲੀ ਦਾ ਮਾਨ ਮੱਤਾ लाडला ਪੁੱਤਰ ਸੁਜੀਤ ਪਾਤਰ ਅੱਜ ਹਮੇਸ਼ਾ ਲਈ ਦੁਨੀਆ ਛੱਡ ਕੇ ਚਲਾ ਗਿਆ। ਮੈਂ ਹਰੇਕ ਭਾਸ਼ਣ ਚ ਆਪਣੇ ਉਹਨਾਂ ਦੇ ਸ਼ੇਰ ਕੋਟ ਕਰਦਾ ਸੀ ਉਹਨਾਂ ਦੀਆਂ ਗਜ਼ਲਾਂ ਕੋਟ ਕਰਦਾ ਸੀ ਮੈਨੂੰ ਲੱਗਦਾ ਅੱਜ ਮੈਂ ਸ਼ਬਦਹੀਣ ਹੋ ਗਿਆ ਮੇਰੇ ਕੋਲੇ ਸ਼ਬਦ ਨਹੀਂ ਰਹੇ ਕਿ ਮੈਂ ਕੀ ਕਹਾਂ ਜੇ ਮੈਂ ਸਾਹ ਅੱਜ ਇੱਕ ਹਰ ਇੱਕ ਨਾਮ ਹੋ ਚੁੱਕੀ ਹੈ ਜਿਸ ਨੇ ਇਹ ਤਾਂ ਸੁੱਤੇ ਪਏ ਰਹਿ ਗਏ ਅਕਸਰ ਗੱਲ ਕਰਦੇ ਸੀ ਭਗਵੰਤ ਪੰਜਾਬੀ ਮਾਂ ਬੋਲੀ ਚ ਆਪਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ ਆਪਾਂ ਉਹ ਲੈ ਕੇ ਆਉਣੀ ਹੈ ਮੈਂ ਕਿਹਾ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ ਤੁਸੀਂ ਕਹੋਗੇ ਮੈਂ ਕਰੂੰਗਾ ਜੀ ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ ਵਿੱਚ ਕੁਝ ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮিত্রਾਂ ਵੱਲੋਂ ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ ਕੋਈ ਪੰਜਾਬੀ ਮਾਮੂਲੀ ਦੀ ਸੇਵਾ ਹੀ ਹੋਊਗੀ ਉਹ ਤਾਂ ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ ਜਿਸ ਤਰ੍ਹਾਂ ਹਰ ਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਜੀ ਤੇ ਪਦਮਸ਼ਰੀ ਹੈ ਉਹ ਕਲਾ ਵਾਸਤੇ ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ 7ਵੀਂ 8ਵੀਂ ਕਲਾਸ ਤੋਂ ਬੱਚੇ ਬੀਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ ਕਵਿਤਾਵਾਂ ਲਿਖਣ ਤੇ ਜਿਹੜਾ ਫਸਟ ਆਊਗਾ ਜਿਹੜਾ ਪਾਤਰ ਬਾਡੀ ਹੋਊਗਾ ਹਰ ਇੱਕ ਸਾਲ ਉਹਨੂੰ 1 ਲੱਖ 1000 ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦਿੰਦੇ ਨੇ ਸੂਬੇ ਲੈਵਲ ਤੇ ਹੋਏਗਾ ਜ਼ਿਲ੍ਹੇ ਲੈਵਲ ਤੇ ਮਾਨਸਾ ਮਾਨਸਾ ਇਨਸ਼ਾਅਰ ਕਾਮ ਲੈਣੇ ਗੱਲ ਕਰੀਏ ਜਿਹੜੀ ਸੋਚ ਛੱਡ ਕੇ ਗਏ ਨੇ ਇਹ ਨੂੰ ਵਿਰਾਸਤ ਬਣੇਗੀ ਆ ਪਾਤਰਵਾੜ ਤੋਂ ਹੀ ਸ਼ੁਰੂਆਤ ਹੋਣਾ ਕਰਦੀ ਹੈ ਸੋ ਲੱਗਦਾ ਕਿ ਬਹੁਤ ਵੱਡਾ ਹੋਣਾ ਹੈ ਦੇਖੋ ਇਹ ਤਾਂ ਪਾਤਰਵਾੜ ਤਾਂ ਇੱਕ ਛੋਟੀ ਚੀਜ਼ ਹੈ ਮੈਂ ਕਹਿੰਨਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ ਪਾਤਰਵਾੜ ਦਾ ਮਤਲਬ ਹੈ ਬੱਚਿਆਂ ਦੇ ਬੱਚਿਆਂ ਦੇ ਵਿੱਚ surjit patar ਨੂੰ ਪੜਨ ਦੀ ਪਹਿਲਾਂ ਤਾਂ ਜਿਹਨਾਂ ਨੇ ਹਜੇ ਤੱਕ ਨਹੀਂ ਪੜਿਆ ਉਹ ਪੜਨਗੇ ਫਿਰ ਉਹਨਾਂ ਵਾਂਗੂ ਲਿਖਣਗੇ ਫਿਰ ਫਸਟ ਆਉਣਗੇ ਸੈਕੰਡ ਆਉਣਗੇ ਥਰਡ ਆਉਣਗੇ ਅਗਲੇ ਸਾਲ ਜਿੱਤ ਜਾਣਗੇ ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹੇ ਜੀ ਮਾਨ ਸਾਹਿਬ ਤੁਹਾਡਾ ਜਦੋਂ ਸਪੀਚ ਹੁੰਦੇ ਆ ਅਕਸਰ ਤੁਹਾਡੇ ਲਈ ਕਿ ਭਾਸ਼ਣਾਂ ਦੇ ਵਿੱਚ ਪਾਤਰ ਸਾਹਿਬ ਦੀ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ ਮੈਂ ਰਾਹਾਂ ਤੇ ਨਹੀਂ ਚੱਲਦਾ ਮੈਂ ਚੱਲਦਾ ਤਰਾ ਬੰਦ ਨਹੀਂ ਹੱਥ ਨਹੀਂ ਹੋਰ ਬਹੁਤ ساری ਸ਼ਾਇਰੀ ਨਜ਼ਰ ਆਉਂਦੀ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਥੋਂ ਕਲਮਾ ਤੁਹਾਨੂੰ ਲੰਘ ਕੇ ਜਮ ਨਹੀਂ ਰੱਖੀ ਆ 6 ਫੁੱਟ ਜਮੀਨ ਲੱਗ ਚਲੋ ਚਲੋ ਜੀ ਘਰ ਵਾਪਸ ਨਹੀਂ ਸਮੀ ਦੇ ਲਾ ਕੇ ਬੇਟਾ ਸੁਣਨਾ ਹੋ ਗਿਆ ਜਿਆ ਮਾ ਮੋਲੀ ਦਾ ਮਾਨ ਮੱਤਾ ਲਾਡਲਾ ਪੁੱਤ ਸੁਜੀਤ ਪਾਤਰ ਅੱਜ ਹਮੇਸ਼ਾ ਲਈ ਇਸ ਦੁਨੀਆ ਛੱਡ ਕੇ ਚਲਾ ਗਿਆ ਮੈਂ ਹਰੇਕ ਭਾਸ਼ਣ ਚ ਆਪਣੇ ਉਹਨਾਂ ਦੇ ਸ਼ੇਰ ਕੋਟ ਕਰਦਾ ਸੀ ਉਹਨਾਂ ਦੀਆਂ ਗਜ਼ਲਾਂ ਕੋਟ ਕਦਰ ਮੈਨੂੰ ਲੱਗਦਾ ਵੀ ਥੋੜਾ ਅੱਜ ਮੈਂ ਸ਼ਬਦਹੀਣ ਹੋ ਗਿਆ ਮੇਰੇ ਕੋਲੇ ਸ਼ਬਦ ਨਹੀਂ ਰਹੇ ਕਿ ਮੈਂ ਕੀ ਕਹਾਂ ਅੱਜ ਮੈਂ ਸਾਜੀ ਦਾ ਹਾਰੇ ਦਾ ਖਤਮ ਹੋ ਚੁੱਕੀ ਹੈ ਜਿਸ ਨੂੰ ਨਹੀਂ ਇਹਦੇ ਸੁੱਤੇ ਪੈ ਰਹਿ ਕੇ ਅਕਸਰ ਗੱਲ ਕਰਦੇ ਸੀ ਭਗਵੰਤ ਪੰਜਾਬੀ ਮਾਂ ਬੋਲੀ ਚ ਆਪਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ ਆਪਾਂ ਉਹ ਲੈ ਕੇ ਆਉਣੀ ਹੈ ਮੈਂ ਕਿਹਾ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ ਤੁਸੀਂ ਕਹੋਗੇ ਮੈਂ ਕਰੂੰਗਾ ਜੀ ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ ਚ ਕੁਝ ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਨਿੱਕਰਾਂ ਵੱਲੋਂ ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ ਕੋਈ ਪੰਜਾਬੀ ਮਾਮੂਲੀ ਦੀ ਸੇਵਾ ਹੀ ਹੋਊਗੀ ਉਹ ਤਾਂ ਇੱਕ ਪਾਤਰ ਪਾਤਰ अवार्ड ਸ਼ੁਰੂ ਕਰਾਂਗੇ ਜਿਸ ਦਾ ਹਰਜਨ अवार्ड ਹੈ ਉਹ ਖੇਡਾਂ ਵਾਸਤੇ ਤੇ ਪਦਮਸ਼ਰੀ ਹੈ ਉਹ ਕਲਾ ਵਾਸਤੇ ਅਸੀਂ ਪੰਜਾਬ ਦੇ ਵਿੱਚ ਪਾਤਰ अवार्ड ਸ਼ੁਰੂ ਕਰਾਂਗੇ 7ਵੀਂ 8ਵੀਂ ਕਲਾਸ ਤੋਂ ਬੱਚੇ ਬੀਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ ਕਵਿਤਾਵਾਂ ਲਿਖਣ ਤੇ ਜਿਹੜਾ ਫਸਟ ਆਊਗਾ ਜਿਹੜਾ ਪਾਤਰ ਵਾਰਡੀ ਹੋਊਗਾ ਹਰ ਇੱਕ ਸਾਲ ਉਹਨੂੰ 1 ਲੱਖ 1000 ਰੁਪਈਆ ਦੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦਿੰਦੇ ਨੇ ਸੂਬੇ ਲੈਵਲ ਤੇ ਹੋਏਗਾ ਜ਼ਿਲ੍ਹੇ ਲੈਵਲ ਤੇ ਮਾਨਸਾ ਮਾਨਸਾ ਇਨਸ਼ਾਅਰ ਕਾਮ ਲੈਣੇ ਗੱਲ ਕਰਨੀ ਹੈ ਜਿਹੜੀ ਸੋਚ ਛੱਡ ਕੇ ਗਈ ਨੇ ਉਹ ਵਿਰਾਸਤ ਰਚੀ ਗਈ ਹੈ ਪਾਤਰਵਾਰਡ ਨੂੰ ਸ਼ੁਰੂਆਤ ਕੋਸ਼ਿਸ਼ ਕਰਦੀ ਹੈ ਤਾਂ ਲੱਗਦਾ ਕਿ ਬਹੁਤ ਵੱਡਾ ਹੋਣਾ ਹੈ ਦੇਖੋ ਇਹ ਤਾਂ ਪਾਤਰਵਾਰਡ ਤਾਂ ਇੱਕ ਛੋਟੀ ਚੀਜ਼ ਹੈ ਮੈਂ ਕਹਿੰਨਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ ਪਾਤਰਵਾਰਡ ਦਾ ਮਤਲਬ ਹੈ ਬੱਚਿਆਂ ਦੇ ਬੱਚਿਆਂ ਦੇ ਵਿੱਚ surjit patar ਨੂੰ ਪੜਨ ਦੀ ਪਹਿਲਾਂ ਤਾਂ ਜਿਹਨਾਂ ਨੇ ਹਜੇ ਤੱਕ ਨਹੀਂ ਪੜਿਆ ਉਹ ਪੜਨਗੇ ਫਿਰ ਉਹਨਾਂ ਵਾਂਗੂ ਲਿਖਣਗੇ ਫਿਰ ਫਸਟ ਆਉਣਗੇ ਸੈਕੰਡ ਆਉਣਗੇ ਥਰਡ ਆਉਣਗੇ ਅਗਲੇ ਸਾਲ ਜਿੱਤ ਜਾਣਗੇ ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹੇਗੀ ਮਾਨ ਸਾਹਿਬ ਤੁਹਾਡਾ ਜਦੋਂ ਸਪੀਚ ਸੁਣਦੇ ਆ ਅਕਸਰ ਤੁਹਾਡੇ ਲਈ ਕਿ ਭਾਸ਼ਣਾਂ ਦੇ ਵਿੱਚ ਪਾਤਰ ਸਾਹਿਬ ਦੀ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ ਮੈਂ ਰਾਹਾਂ ਤੇ ਨਹੀਂ ਚੱਲਦਾ ਮੈਂ ਚੱਲਦਾ ਤਰਾ ਬਾਲਦੇ ਹਾਂ ਹੋਰ ਬਹੁਤ ساری ਸ਼ਾਇਰੀ ਨਜ਼ਰ ਆਉਂਦੀ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਥੋਂ ਕਲਮਾ ਤੂੰ ਫੁੱਲਾਂ ਚੋ ਕਿ ਜ਼ਮੀਨ ਰੱਖੀ ਆ 6 ਫੁੱਟ ਜ਼ਮੀਨ ਲੈ ਚਲੋ ਚਲੋ ਜੀ ਭਾਪਕ ਨੇ ਕਮੇ ਦੀ ਲਾਗੇ ਹੁੰਦੇ ਹੋਏ ਨਜ਼ਰ